ਕੇ ਗੱਲ ਕਰ ਲੈਂਦੇ ਆ ਵੀ ਧਰਨੇ ਵਾਲੀ ਕੋਈ ਜਾਂ ਸੌਰੀ ਜਾਂ ਬਾਜ਼ਾਰ ਬੰਦ ਕਰਾਉਣ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਜਦੋਂ ਅਸੀਂ ਇਹਨਾਂ ਦੀ ਹਰ ਗੱਲ ਸੁਣਨ ਨੂੰ ਤਿਆਰ ਹਾਂ। ਮੈਨੂੰ ਤੇ ਹੁਣ ਜਿੱਥੇ ਮਰਜ਼ੀ ਟਾਈਮ ਦੇ ਦੇਣ, ਉੱਥੇ ਆ ਕੇ ਭਾਵੇਂ ਕਿਸੇ ਚੌਂਕ 'ਚ ਆ ਜਾਣ, ਹੋਰ ਕਿਤੇ ਚੱਲ ਜਾਣ, ਮੈਂ ਫਿਰ ਵੀ ਗੱਲ ਸੁਣਨ ਨੂੰ ਤਿਆਰ ਹਾਂ, ਕਿਉਂਕਿ ਪਬਲਿਕ ਹਿੱਤ ਲਈ ਜਦੋਂ ਅਸੀਂ ਹਰ ਟਾਈਮ ਹਾਜ਼ਰ ਹਾਂ, ਫਿਰ ਜਿਹੜਾ ਕਿ ਫਿਰ ਇਸ ਤਰ੍ਹਾਂ ਦੀ ਜਿਹੜੀ ਗੱਲ ਜਿਹੜੀ ਉਹ ਮੇਰੇ ਹਿਸਾਬ ਨਾਲ ਤੇ ਠੀਕ ਨਹੀਂ ਹੈ ਕਿ ਉਹ ਵਧੀਆ ਬੰਦੇ, ਮੈਚੁਰਡ ਬੰਦੇ ਸਾਰੇ ਜਿਹੜੇ ਇਹਦੇ ਜਿਹੜੇ ਵਪਾਰ ਮੰਡਲ ਦੇ ਨੇ। ਸੋ ਮੈਂ ਉਹਨੂੰ ਇਹੀ ਰਿਕੁਐਸਟ ਕਰੂੰਗਾ ਕਿ ਆਮ ਜਿਹੜੀ ਪਬਲਿਕ ਹੁੰਦੀ ਹੈ, ਉਹ ਗਰੀਬ ਬੱਚੇ ਬੰਦੇ ਹੁੰਦੇ ਵਿਚਾਰੇ, ਆ ਕੇ ਥੋੜਾ ਬਹੁਤਾ ਸੌਦਾ ਪੱਤਾ ਲੈਣਾ ਹੁੰਦਾ ਬਾਜ਼ਾਰ ਚੋਂ, ਤੇ ਉਹ ਕੰਮ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਹੁਣ ਵੀ ਮੈਂ ਤਿਆਰ ਹਾਂ, ਮੇਰੇ ਲਈ ਜਿੱਥੇ ਮਰਜ਼ੀ ਬੈਠ ਕੇ ਮੈਨੂੰ ਮਸਲੇ ਦੱਸਣ, ਆਪਾਂ ਮੌਕੇ ਦੇ ਮੌਕੇ ਦੇ ਮਸਲੇ ਜਿਹੜੇ ਉਹ ਆਪਾਂ ਹੱਲ ਕਰਦੇ ਹਾਂ, ਕਰਨ ਨੂੰ ਤਿਆਰ ਹਾਂ।
ਤੁਹਾਡੇ ਨਾਲ ਗੱਲਬਾਤ ਨਹੀਂ ਹੋਈ?
ਸਰ, ਜੇ ਗੱਲ ਕਰ ਲਈਏ ਤਾਂ ਇਹ ਜਦੋਂ ਦੇ ਬੰਦ ਦਾ ਐਲਾਨ ਹੋਇਆ ਹੈ, ਕਿ ਹੁਣ ਤੱਕ ਕੋਈ ਮੀਟਿੰਗ ਹੋਈ ਹੈ ਕੋਈ ਤੁਹਾਡੀ?
ਨਹੀਂ, ਮੀਟਿੰਗਾਂ
ਜਾਂ ਕੋਈ ਵਪਾਰ ਮੰਡਲ ਵੱਲੋਂ ਕੋਈ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਜੀ ਇਸ ਬਾਰੇ?
ਨਹੀਂ, ਇਸ ਟਾਈਮ ਕੋਈ ਮੰਗ ਪੱਤਰ ਨਹੀਂ ਦਿੱਤਾ ਗਿਆ। ਵੇਖੋ, ਜਦੋਂ ਆਪਾਂ ਆਫਿਸ ਬੈਠੇ ਰਹਿੰਦੇ ਹਾਂ ਹਰ ਟਾਈਮ, ਆਫਿਸ ਸਾਡੇ ਹਰ ਪ੍ਰੋਵੀਜ਼ਨ ਹੁੰਦੀ, ਸਾਨੂੰ ਆ ਕੇ ਜਦੋਂ ਮਰਜ਼ੀ ਮਿਲ ਲਓ। ਮੈਂ ਤਾਂ ਕਾਫੀ ਦੇਰ ਸਕਾਂ ਮੇਰੀ ਸਿਟਿੰਗ ਵੀ ਆਫਿਸ ਜ਼ਿਆਦਾ ਹੁੰਦੀ, ਉਹਦੇ ਬਾਅਦ ਆਪਾਂ ਇਹਨਾਂ ਨੂੰ ਮਿਲਦੇ ਵੀ ਆ। ਉਸ ਤੋਂ ਇਲਾਵਾ ਜੇ ਹੋਰ ਕਿਤੇ ਕੋਈ ਮਿਲਣਾ ਚਾਹੁੰਦਾ, ਮੈਂ ਉੱਥੇ ਮੌਕੇ ਤੇ ਜਾ ਕੇ ਜੇ ਕੋਈ ਇਸ਼ੂ ਮੌਕੇ ਦਾ ਵੇਖ ਕੇ ਰਿਜ਼ੋਲਵ ਕਰਨ ਵਾਲਾ, ਮੈਂ ਉੱਥੇ ਜਾ ਕੇ ਵੀ ਆਪਣੀ ਟੀਮ ਨੂੰ ਖੜ ਕੇ ਤੇ ਰਿਜ਼ੋਲਵ ਕਰਨ ਨੂੰ ਆਪਾਂ ਬਿਲਕੁਲ ਤਿਆਰ ਆ। ਆਪਾਂ ਕਿਸੇ ਕਿਸਮ ਦਾ ਨਹੀਂ, ਆਪਾਂ ਨੂੰ ਇਹ ਕਮਿਟਡ ਹੈ ਕਿ ਜਿਹੜੀ ਪਬਲਿਕ ਸੇਫਟੀ ਉਹ ਸਾਡੇ ਲਈ ਪ੍ਰਾਇਓਰਿਟੀ ਹੈ।
ਸਰ, ਬੀਜੇਪੀ ਪ੍ਰਧਾਨ ਵੱਲੋਂ ਜਿਹੜਾ ਵੱਡੇ ਇਲਜ਼ਾਮ ਲਗਾਏ ਗਏ, ਜਿਹਦੇ ਚ ਕਿਹਾ ਗਿਆ ਕਿ ਕਿਤੇ ਨਾ ਕਿਤੇ ਨਾਕਾਮੀ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਕਿ ਸਫਲਤਾ ਅਸੀਂ ਹਾਸਲ ਕਰ ਲਈ ਹੈ, ਸਾਰੇ ਮਾਮਲੇ ਟਰੇਸ ਕਰ ਲਏ ਗਏ ਨੇ, ਉਸ ਦੇ ਬਾਵਜੂਦ ਇਸ ਤਰ੍ਹਾਂ ਦੇ ਸਵਾਲ ਖੜੇ ਹੋਣੇ ਪੁਲਿਸ ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਕੋਈ ਇਨਸੀਡੈਂਟ ਹੁੰਦਾ ਉਦੋਂ ਨੈਚੁਰਲ ਹੈ ਕਿ ਲੋਕ ਆਲੇ ਦੁਆਲੇ ਗੱਲਬਾਤ ਕਰਦੇ, ਇਦਾਂ ਮੀਡੀਆ ਤੇ ਵੀ ਆਉਂਦੀਆਂ, ਆਪਣੀਆਂ ਬਾਈਟਸ ਵੀ ਦਿੰਦੀਆਂ। ਪਰ ਵੇਖੋ, ਸਾਡੇ ਵੱਲੋਂ ਕ੍ਰਾਈਮ ਪ੍ਰੀਵੈਂਸ਼ਨ ਦਾ ਵੀ ਪੂਰਾ ਜ਼ੋਰ ਲਾਉਂਦੇ ਆ, ਉਹਦੇ ਬਾਅਦ ਜਿਹੜਾ ਡਿਟੈਕਸ਼ਨ ਦਾ ਉਹ ਵੀ ਆਪਾਂ ਕਰਦੇ ਆ। ਜਿਹੜੀ ਸਾਡੀ ਡਿਟੈਕਸ਼ਨ ਆ ਉਹ ਆਪਾਂ ਸਕਸੈਸਫੁਲ ਇਹਨਾਂ ਕੇਸਿਸ ਦੀ ਕਰ ਲਈਏ। ਕੋਈ ਨਾਰਮਲੀ ਦੇਖੋ, ਕ੍ਰਾਈਮ ਸੁਸਾਇਟੀ ਜੋ ਜੇ ਕਹੋ ਬਿਲਕੁਲ ਜ਼ੀਰੋ ਹੋ ਜੇ, ਉਹ ਤੇ ਹੁੰਦਾ ਨਹੀਂ ਹੈ, ਠੀਕ ਹੈ ਨਾ? ਕਿ ਡੈਵੀਏਸ਼ਨ ਹੁੰਦੀ ਹੈ, ਸੌਰੀ, ਥੋੜੀ ਉਹਦੇ ਵਿੱਚ ਉਹ ਚੀਜ਼ ਆਪਾਂ ਬਿਲਕੁਲ ਨਹੀਂ ਕਰ ਸਕਦੇ। ਲੇਕਿਨ ਸਾਡਾ ਕੀ ਮੇਨ ਮਕਸਦ ਕੀ ਸਾਡਾ ਜਿਹੜਾ ਆਪਾਂ ਜਿੱਥੇ ਕ੍ਰਾਈਮ ਹੋ ਜਾਂਦਾ ਉਹਨੂੰ ਡਿਟੈਕਸ਼ਨ ਕਰਨਾ ਹੁੰਦਾ, ਉਸ ਤੋਂ ਪਹਿਲਾਂ ਆਪਾਂ ਪ੍ਰੀਵੈਂਸ਼ਨ ਕਰਦੇ ਹਾਂ। ਸੋ ਇਸ ਮਾਮਲੇ ਤੇ ਆਪਾਂ ਬਿਲਕੁਲ ਪਬਲਿਕ ਦੇ ਨਾਲ ਆ। ਸਾਨੂੰ ਕੋਈ ਵੀ ਕਿਤੇ ਪਬਲਿਕ ਇੰਟਰਸਟ 'ਚ ਕੋਈ ਕੰਮ ਕਰਨਾ ਪੈਂਦਾ ਤੇ ਆਪਾਂ ਕਰਦੇ ਹਾਂ। ਜੇ ਕੋਈ ਮੁੱਦਾ ਪਬਲਿਕ ਸਾਡੇ ਧਿਆਨ ਚ ਲਾਉਂਦੀ, ਉਹ ਵੀ ਆਪਾਂ ਕਰਦੇ ਹਾਂ। ਇਹ ਤੇ ਕੋਈ ਇਹ ਕਹਿ ਨਹੀਂ ਸਕਦਾ ਵੀ ਸਾਡੀ ਕੋਈ ਗੱਲ ਨਹੀਂ ਸੁਣਦੇ, ਕੋਈ ਅਸੀਂ ਹਰ ਟਾਈਮ ਹੀ ਹਾਜ਼ਰ ਰਹਿੰਦੇ ਹਾਂ ਇਸ ਕੰਮ ਦੇ ਵਿੱਚ।
ਸਰ, ਦੂਜੀ ਗੱਲ ਕਹੀ ਜਾ ਰਹੀ ਹੈ ਕਿ 8-10 ਚੋਰੀਆਂ ਰੋਜ਼ਾਨਾ ਹੋ ਰਹੀਆਂ ਡਿਸਟ੍ਰਿਕਟ ਦੇ ਅੰਦਰ।
ਨਹੀਂ, ਕੋਈ ਐਡੀ ਗੱਲ ਨਹੀਂ। ਅੱਜ ਬੋਰ ਇੱਕ ਹੋਈ ਸੀ ਡਾਕਟਰ ਦੀ ਦੁਕਾਨ ਤੇ, ਉਹ ਅਸੀਂ 3-4 ਘੰਟੇ 'ਚ ਬੰਦਾ ਫੜ ਕੇ ਤੇ ਉਹ ਪਰਚਾ ਦੇ ਦਿੱਤਾ ਸੀਗਾ। ਸੋ ਇਸ ਕਰਕੇ ਕੋਲੋਂ ਦੇਖੋ, ਨਿੱਕੀ ਮੋਟੀ ਹੁੰਦੀਆਂ ਤੇ ਚੋਰੀਆਂ ਕਿਤੇ ਕਿਤੇ ਹੋ ਜਾਂਦੀਆਂ, ਪਰ ਆਪਾਂ ਟਰੇਸ ਵੀ ਕਰ ਲੈਂਦੇ ਨਾਲੋਂ ਨਾਲ।
ਹੁਣ ਸਵੇਰ ਦਾ ਬੰਦ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕੀ ਗੱਲਬਾਤ ਹੋ ਰਹੀ ਹੈ?
ਵੇਖੋ, ਅਜੇ ਤੱਕ ਇਹਨਾਂ ਨੇ ਮੈਨੂੰ ਕਿਹਾ ਸੀਗਾ ਪਹਿਲਾਂ ਤੁਹਾਨੂੰ ਮਿਲਣਾ, ਉਹਦੇ ਬਾਅਦ ਕੋਈ ਗੱਲ ਕੀਤੀ ਨਹੀਂ ਇਹਨਾਂ ਨੇ।
ਆਪਾਂ ਤਿਆਰ ਹਾਂ, ਜਿੱਥੇ ਮਰਜ਼ੀ ਕੋਈ ਮੈਨੂੰ ਮੁੱਦਾ ਦੱਸਣ, ਆਪਾਂ ਪਬਲਿਕ ਹਿੱਤ ਲਈ ਜਿਹੜਾ ਉਹਦਾ ਸੁਣ ਕੇ।
ਉਹਨਾਂ ਵੱਲੋਂ ਕਿਹਾ ਗਿਆ ਕਿ SSP ਸਾਹਿਬ ਨੂੰ ਮਿਲੇ ਸੀ, ਪਰ ਕੁਝ ਵੀ ਜਿਹੜਾ ਹੱਲ ਨਹੀਂ ਕੀਤਾ।
ਮੁਲਾਕਾਤ ਹੋਈ ਸੀ ਕਿ ਤੁਹਾਡੀ?
ਨਹੀਂ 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 ਨਹੀਂ, ਬਿਲਕੁਲ ਇਸ ਮਾਮਲੇ 'ਚ ਨਹੀਂ ਕੋਈ ਮੁਲਕ ਕਿਸੇ ਕੋਈ ਵੀ ਨਹੀਂ ਮੇਰੇ ਕੋਲ ਆਇਆ।
ਅੱਛਾ, ਕੋਈ ਨਹੀਂ, ਤੁਹਾਡੇ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ।
ਮੈਂ ਤੇ ਹੁਣ ਵੀ ਤਿਆਰ ਹਾਂ, ਇੱਥੇ ਚੌਂਕ ਤੇ ਆ ਕੇ ਗੱਲ ਕਰ ਲੈਣ, ਭਾਵੇਂ ਦੱਸ ਦੇਣ ਮੈਨੂੰ, ਆਪਾਂ ਉੱਥੇ ਜਾ ਕੇ ਹੱਲ ਕਰ ਲਾਂਗੇ।
ਕੋਈ ਮਤਲਬ ਕਿ ਤੁਹਾਡੇ ਵੱਲੋਂ ਜਿਹੜਾ ਹੈਗਾ ਮੰਗ ਪੱਤਰ ਜਾਂ ਕਿਸ ਤਰ੍ਹਾਂ ਦਾ ਕੋਈ ਮੰਗ ਨਹੀਂ ਰੱਖੀ ਗਈ?
ਮੇਰੇ ਕੋਲ ਜੀ ਮੇਰੇ ਕੋਲ ਕੋਈ ਨਹੀਂ ਮਿਲਿਆ ਮੈਨੂੰ ਫੋਨ ਤੇ ਕੋਈ ਗੱਲਬਾਤ ਆਉਂਦੇ ਹੋਣਗੇ ਫੋਨ, ਉਹ ਵੀ ਉਹਨਾਂ ਚੋਂ ਨਹੀਂ ਕਿਸੇ ਦੇ ਆਏ। ਮੈਂ ਹੀ ਸਕਾ ਉਹਨਾਂ ਨਾਲ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਪ੍ਰਧਾਨ ਜੀ ਕੋਈ ਐਡਾ ਮੈਟਰ ਹੈ ਨਹੀਂਗਾ, ਆਪਾਂ ਨੂੰ ਇਹਨੂੰ ਬੈਠ ਕੇ ਸੁਲਝਾ ਲਈਏ। ਉਹ ਕਹਿੰਦੇ ਕੋਈ ਨਹੀਂ, ਆਪਾਂ ਚੈੱਕ ਵੇਖਦੇ ਹਾਂ। ਚਲੋ ਆਪਦਾ ਆਪਦਾ ਹੁੰਦਾ, ਕੋਈ ਗੱਲ ਨਹੀਂ, ਆਪਾਂ ਨੂੰ ਜੇ ਸਾਡੀ ਰਿਕੁਐਸਟ ਨਹੀਂ ਕੋਈ ਮੰਨੀ ਤੇ ਠੀਕ ਆ, ਆਪਣਾ ਅਸੀਂ ਤੇ ਪਬਲਿਕ ਸੇਫਟੀ ਲਈ ਵਚਨਬੱਧ ਆ।
ਮਤਲਬ ਕਿ ਤੁਹਾਡਾ ਕਹਿਣਾ ਕਿ ਪੁਲਿਸ ਵੱਲੋਂ ਪ੍ਰੋਪਰ ਤੌਰ ਤੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਆਪਾਂ ਕਰਨਾ ਉਹ ਮਤਲਬ ਉਹ ਤੇ ਆਪਾਂ ਕਰਦੇ ਹਾਂ, ਕਰਾਂਗੇ।
ਪਹਿਲਾਂ ਵੀ ਇਹਨਾਂ ਦੇ ਵੱਲੋਂ ਇੱਕ ਵਾਰੀ ਧਰਨਾ ਦਿੱਤਾ ਗਿਆ ਸੀ, ਉਦੋਂ ਵੀ ਜਿਹੜਾ SHO change ਕੀਤਾ ਗਿਆ ਸੀ, ਉਸ ਤੋਂ ਬਾਅਦ ਕਿਹੜਾ ਜੀ ਚੋਰੀਆਂ ਰੋਕੀ ਹੈ?
ਨਹੀਂ ਵੇਖੋ, ਧਰਨਾ ਕੋਈ ਮੇਰੇ 7-8 ਮਹੀਨੇ ਦੇ ਵਿੱਚ ਮੇਰੇ ਹੁੰਦਿਆਂ ਤੇ ਕੋਈ ਦਿੱਤਾ ਨਹੀਂ ਇਹਨਾਂ ਨੇ। ਉਸ ਤੋਂ ਪਹਿਲਾਂ ਕਹਿੰਦੇ ਹਾਂ, ਕਹਿੰਦੇ ਪਹਿਲਾਂ ਦਿੱਤਾ ਸੀ, ਉਹ ਪਹਿਲਾਂ ਦੀ ਗੱਲ ਮੇਰੇ ਧਿਆਨ 'ਚ ਨਹੀਂ ਹੈ, ਲੇਕਿਨ ਕੋਈ ਹੁਣ ਇਹੋ ਜਿਹੀ ਨੌਬਤ ਨਹੀਂ ਹੈ।
ਇਹਨਾਂ ਨੇ ਪਹਿਲਾਂ ਵੀ ਇੱਕ ਵਪਾਰ ਮੰਡਲ ਦੇ ਵੱਲੋਂ ਕੀਤਾ ਗਿਆ।
ਸਾਡੀ ਪੁਲਿਸ ਵਧੀਆ ਜਿਹੜੀ ਬੜੀ ਮੁਸਤੈਦੀ ਦੇ ਨਾਲ ਜਿਹੜੀ ਆਪਣੀ ਡਿਊਟੀ ਕਰ ਰਹੀ ਹੈ, ਆਪਾਂ ਕਰਨਾ ਕਰਦੇ ਰਵਾਂਗੇ।
ਹੁਣ ਵਪਾਰੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ?
ਵੇਖੋ, ਇਹਨਾਂ ਨੂੰ ਇਹੀ ਹੈ ਵੀ ਜੋ ਇਹਨਾਂ ਦੀਆਂ ਜੇ ਕੋਈ ਸਾਨੂੰ ਦੱਸਣ ਵੀ ਕਿੱਥੇ ਸਾਡੇ 'ਚ ਕੋਈ ਇੰਪਲੀਮੈਂਟੇਸ਼ਨ 'ਚ ਕਮੀ ਹੈ ਜਾਂ ਕੋਈ ਜਿੱਥੇ ਹੋਰ ਵੀ ਸਾਨੂੰ ਕੋਈ ਸੁਝਾਅ ਦਿੰਦੇ ਆ, ਆਪਾਂ ਉਹਨੂੰ ਬਿਲਕੁਲ ਉਹਨੂੰ ਸੁਣ ਕੇ ਉਹਨੂੰ ਐਂਟਰਟੇਨ ਕਰਾਂਗੇ। ਉਹਨੂੰ ਜਿੱਥੇ ਕੋਈ ਗੱਲ ਲੱਗਦੀ ਇੰਪਰੂਵਮੈਂਟ ਦੀ ਆਪਾਂ ਕਰਾਂਗੇ ਵੀ। ਸਾਡੇ ਨੂੰ ਤੇ ਫਾਇਦਾ ਹੀ ਹੈ ਜੇ ਸਾਨੂੰ ਪਬਲਿਕ ਕੋਈ ਗੱਲ ਦੱਸੇ ਵੀ ਇੱਥੇ ਤੁਹਾਨੂੰ ਆਹ ਕਰਨ ਦੀ ਲੋੜ ਹੈ।
ਮਤਲਬ ਕਿ ਸਵੇਰੇ ਬੰਦ ਹੋ ਰਿਹਾ ਹੈ, ਉਸ ਨੂੰ ਲੈ ਕੇ ਸੁਰੱਖਿਆ?
ਵੇਖੋ ਜੀ, ਆਪਾਂ ਸੁਰੱਖਿਆ ਰੂਟੀਨ ਦਾ ਕੰਮ ਹੈ ਤੇ ਚਲੋ ਇਹਨਾਂ ਨੇ ਕਾਲ ਦਿੱਤੀ ਹੈ, ਸਾਡੇ ਵੱਲੋਂ ਤੇ ਹਰ ਜਿੱਥੇ ਵੀ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਹੁੰਦੀ ਹੈ, ਆਪਾਂ ਡਿਊਟੀ ਉੱਥੇ ਲਾ ਦਿੰਦੇ ਹਾਂ।
ਇਨ।